ਜੇ ਸੱਚਮੁੱਚ ਆਪਾਂ ਕਿਸੇ ਦਾ ਭਲਾ ਕਰਦੇ ਹਾਂ ਤਾਂ ਉਹਦਾ ਫਲ ਆਪਾਂ ਨੂੰ ਕਿਸੇ ਨੇ ਨਹੀਂ ਦੇਣਾ ਗਾ। ਕਿਹਨੇ ਦੇਣਾ ਵੈ? ਪਰਮੇਸ਼ਰ ਨੇ ਦੇਣਾ। ਹਾਲੇਲੂਇਆ। ਰੱਜੇ ਨੂੰ ਨਹੀਂ ਰਜਾਉਣਾ, ਜਿਹੜਾ ਭੁੱਖਾ ਵੈ। ਆਪਾਂ ਇੱਕ ਟਾਈਮ ਦੀ ਇੱਕ ਰੋਟੀ ਵੀ ਉਹਨੂੰ ਖਵਾਤੀ ਨਾ, ਸੱਚਮੁੱਚ ਉਹਦਾ ਫਲ ਆਪਾਂ ਨੂੰ ਪਰਮੇਸ਼ਰ ਨੇ ਦੇਣਾ। ਆਪਾਂ ਇੱਕ ਰੂਹ ਵੀ ਚਰਚ 'ਚ ਲਿਆਂਦੀ, ਇੱਕ ਰੂਹ ਵੀ ਬਚਾ ਲਈ ਆਪਾਂ, ਉਹਦਾ ਫਲ ਆਪਾਂ ਨੂੰ ਕਿਹਨੇ ਦੇਣਾ ਵੈ? ਪਰਮੇਸ਼ਰ ਨੇ ਦੇਣਾ। ਹਾਲੇਲੂਇਆ। ਕਿਸੇ ਨੂੰ ਆਪਾਂ ਮਦਦ ਕਰਦੇ ਹਾਂ, ਆਪਾਂ ਨੂੰ ਕਿਸੇ ਨੂੰ ਸੜਕ ਹੀ ਪਾਰ ਕਰਾ ਦਿੰਦੇ ਹਾਂ, ਉਹਦਾ ਫਲ ਪਰਮੇਸ਼ਰ ਨੇ ਦੇਣਾ। ਹਾਲੇਲੂਇਆ। ਪ੍ਰਭੂ ਪਰਮੇਸ਼ਰ ਨੂੰ ਕਿਹਨੇ ਦੇਖਿਆ ਵਾ? ਦੇਖਿਆ ਕਿਸੇ ਨੇ? ਜੇ ਆਪਣੇ ਘਰੇ ਕੋਈ ਆਊਗਾ, ਕੀ ਪਤਾ ਲੱਗਦਾ ਪਰਮੇਸ਼ਰ ਕਿਹਦੇ 'ਚ ਆ ਜਾਵੇ। ਹਾਲੇਲੂਇਆ। ਇਹ ਨਹੀਂ ਗਾ ਵੀ ਉਹ ਬਾਹਲੇ ਵਧੀਆ ਕੱਪੜੇ, ਗਰੀਬਾਂ 'ਚ ਵੀ ਆ ਸਕਦਾ, ਮਾੜਾ ਮੋਟਾ ਮੰਗਤਾ ਆ ਜਾਊਗਾ, ਉਹਦੇ 'ਚ ਵੀ ਆ ਸਕਦਾ। ਹਾਲੇਲੂਇਆ। ਆਪਾਂ ਉਹ ਕਹਿੰਦੇ ਜੇ ਤੁਹਾਡੇ ਘਰੇ ਕੋਈ ਵੀ ਆਉਂਦਾ ਵਾ, ਉਹਨੂੰ ਮੱਥੇ ਵੱਟ ਨਹੀਂ ਪਾਉਣਾ, ਉਹਦੀ ਪ੍ਰਾਹੁਣਚਾਰੀ ਕਰਨੀ, ਉਹਨੂੰ ਪੈਸਾ ਨਾ ਦਿਓ, ਰੋਟੀ ਤਾਂ ਰੱਜ ਕੇ ਖਵਾ ਸਕਦੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਕਹਿੰਦੇ ਸਵਰਗਦੂਤਾਂ ਨੂੰ ਆਪਾਂ ਕਹਿੰਦੇ ਹਾਂ, ਜਦੋਂ ਕਿਸੇ ਦੇ ਘਰੇ ਜਾਈਦਾ ਵਾ, ਜੇ ਆਪਾਂ ਕੀ ਹੁੰਦਾ ਵਾ ਉੱਥੇ ਕੀ ਲਿਖਿਆ, ਜੇ ਕਹਿੰਦਾ ਇੱਕ ਠੰਡੇ ਪਾਣੀ ਦਾ ਕਟੋਰਾ ਵੀ ਦੇ ਦਿਓਗੇ, ਉਹ ਪਰਮੇਸ਼ਰ ਕਹਿੰਦਾ ਮੇਰੇ ਕੋਲ ਹੀ ਪਹੁੰਚ ਜਾਣਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਕੋਈ ਕਿਹਦੇ 'ਚ ਵੀ ਵਸ ਸਕਦਾ, ਕਿਹਦੇ 'ਚ ਵੀ ਉਹ ਆ ਸਕਦਾ। ਹਾਲੇਲੂਇਆ। ਇੱਥੇ ਹਜੇ ਤਾਂ ਮੈਨੂੰ ਤਾਂ ਪਤਾ ਨਹੀਂ, ਹੁਣ ਤਾਂ ਮੈਂ ਕਿਸੇ ਦੇ ਜਾਂਦੀ ਨਹੀਂ ਕਿ ਭੋਗਾਂ ਭਾਗਾਂ 'ਤੇ ਜਾਣਾ ਕਿਸੇ ਦੇ, ਉੱਥੇ ਕੀ ਕਰਨਾ, ਪਹਿਲਾਂ ਰਿਸ਼ਤੇਦਾਰਾਂ ਨੂੰ ਰੋਟੀ ਖਵਾਉਣੀ, ਸਾਡੇ ਉਹ ਨਾ ਗੁੱਸੇ ਹੋ ਜਾਣ, ਫਿਰ ਤਕੜਿਆਂ ਨੂੰ ਖਵਾਉਣੀ, ਸਾਡੇ ਉਹ ਨਾ, ਫਿਰ ਜਿਹੜੇ ਮਾੜੇ ਮੋਟੇ ਹੁੰਦੇ ਸੀ ਉਹਨਾਂ ਨੂੰ ਕਹਿਣਾ ਲਾਈਨ 'ਚ ਲੱਗ ਕੇ ਬਹਿ ਜਾਓ। ਹਾਲੇਲੂਇਆ। ਤੁਹਾਨੂੰ ਬਾਅਦ 'ਚ ਬਚੀ ਖੁਸ਼ੀ ਦੇਵਾਂਗੇ, ਕਿਉਂਕਿ ਰਿਸ਼ਤੇਦਾਰ ਨਾ ਗੁੱਸੇ ਹੋ ਜਾਣ, ਉਹ ਤਾਂ ਘਰੋਂ ਵੀ ਖਾ ਕੇ ਆਉਂਦੇ ਆ। ਹਾਲੇਲੂਇਆ। ਜੇ ਪਹਿਲਾਂ ਸਭ ਤੋਂ ਸਥਾਨ ਉਹਨਾਂ ਨੂੰ ਜਿਹੜੇ ਘਰੋਂ ਵੀ ਵਿਚਾਰੇ ਭੁੱਖੇ ਆ, ਘਰੋਂ ਵੀ ਗਰੀਬ ਆ, ਉਹਨਾਂ ਨੂੰ ਖਵਾਈ ਜਾਵੇ ਤੇ ਕਿੰਨੀ ਖੁਸ਼ੀ ਹੋਵੇ। ਹਾਲੇਲੂਇਆ। ਉਹਨਾਂ ਨੂੰ ਤਾਂ ਰਹਿੰਦ ਖੂੰਹਦ ਖਵਾਉਂਦੇ ਆ, ਤੇ ਇਹ ਨਹੀਂ ਪਤਾ ਪਰਮੇਸ਼ਰ ਉਹਨਾਂ 'ਚ ਹੀ ਬੈਠਾ ਹੋਵੇ। ਹਾਲੇਲੂਇਆ। ਤੇ ਇੱਥੇ ਕੀ ਕਹਿੰਦਾ ਪਰਮੇਸ਼ਰ? ਕਹਿੰਦਾ, ਪ੍ਰਭੂ ਕਹਿੰਦਾ, ਜਿਹੜਾ ਜੋ ਮੈਂ ਕਹਿੰਦਾ ਭੁੱਖਾ ਸਾਂ, ਤੁਸੀਂ ਮੈਨੂੰ ਖਾਣ ਨੂੰ ਦਿੱਤਾ, ਮੈਂ ਤਿਹਾਇਆ ਸਾਂ, ਤੁਸਾਂ ਮੈਨੂੰ ਪਿਆਇਆ, ਮੈਂ ਪਰਦੇਸੀ ਸਾਂ, ਤੁਸਾਂ ਮੈਨੂੰ ਆਪਣੇ ਘਰ ਉਤਾਰਿਆ। ਹਾਲੇਲੂਇਆ। ਪਰਮੇਸ਼ਰ ਇਸ ਤਰ੍ਹਾਂ ਆਉਂਦਾ ਵਾ, ਉਹ ਉਹਨਾਂ ਨੂੰ ਕਹਿੰਦਾ ਮੈਂ ਫਿਰ ਆਖੂੰਗਾ, ਜੇ ਮੈਂ ਵੀ ਫਿਰ ਤੁਹਾਡਾ ਇਨਕਾਰ ਕਰੂੰ, ਮੈਂ ਤੁਹਾਨੂੰ ਨਹੀਂ ਜਾਣਦਾ। ਹਾਲੇਲੂਇਆ। ਕਹਿੰਦਾ ਨੰਗਾ ਸਾਂ, ਤੁਸੀਂ ਮੈਨੂੰ ਪਹਿਨਾਇਆ, ਮੈਂ ਰੋਗੀ ਸਾਂ, ਤੁਸਾਂ ਮੇਰੀ ਖਬਰ ਲਈ, ਮੈਂ ਕੈਦੀ ਸਾਂ, ਤੁਸਾਂ ਮੇਰੇ ਕੋਲ ਆਏ। ਹਾਲੇਲੂਇਆ। ਹਾਲੇਲੂਇਆ। ਜੇ ਸੱਚਮੁੱਚ ਆਪਾਂ ਕਿਸੇ ਦਾ ਭਲਾ ਕਰਦੇ ਹਾਂ ਤਾਂ ਉਹਦਾ ਫਲ ਆਪਾਂ ਨੂੰ ਕਿਸੇ ਨੇ ਨਹੀਂ ਦੇਣਾ ਗਾ। ਕਿਹਨੇ ਦੇਣਾ ਵੈ? ਪਰਮੇਸ਼ਰ ਨੇ ਦੇਣਾ। ਹਾਲੇਲੂਇਆ। ਰੱਜੇ ਨੂੰ ਨਹੀਂ ਰਜਾਉਣਾ, ਜਿਹੜਾ ਭੁੱਖਾ ਵੈ। ਆਪਾਂ ਇੱਕ ਟਾਈਮ ਦੀ ਇੱਕ ਰੋਟੀ ਵੀ ਉਹਨੂੰ ਖਵਾਤੀ ਨਾ, ਸੱਚਮੁੱਚ ਉਹਦਾ ਫਲ ਆਪਾਂ ਨੂੰ ਪਰਮੇਸ਼ਰ ਨੇ ਦੇਣਾ। ਆਪਾਂ ਇੱਕ ਰੂਹ ਵੀ ਚਰਚ 'ਚ ਲਿਆਂਦੀ, ਇੱਕ ਰੂਹ ਵੀ ਬਚਾ ਲਈ ਆਪਾਂ, ਉਹਦਾ ਫਲ ਆਪਾਂ ਨੂੰ ਕਿਹਨੇ ਦੇਣਾ ਵੈ? ਪਰਮੇਸ਼ਰ ਨੇ ਦੇਣਾ। ਹਾਲੇਲੂਇਆ। ਕਿਸੇ ਨੂੰ ਆਪਾਂ ਮਦਦ ਕਰਦੇ ਹਾਂ, ਆਪਾਂ ਨੂੰ ਕਿਸੇ ਨੂੰ ਸੜਕ ਹੀ ਪਾਰ ਕਰਾ ਦਿੰਦੇ ਹਾਂ, ਉਹਦਾ ਫਲ ਪਰਮੇਸ਼ਰ ਨੇ ਦੇਣਾ। ਹਾਲੇਲੂਇਆ। ਉਹ ਕਹਿੰਦਾ ਜੇ ਤੈਨੂੰ ਕੋਈ ਨਿਆਉਂਦਾ ਕਰੇ ਰੱਜੇ, ਜਿਹੜਾ ਕੋਈ ਤੈਥੋਂ ਤਕੜਾ ਉਹਦੇ ਘਰੇ ਨਾ ਜਾ। ਹਾਲੇਲੂਇਆ।
ਕਿਉਂਕਿ ਜਦੋਂ ਤੂੰ ਕਿਸੇ ਨੂੰ ਉਹਨਾਂ ਨੂੰ ਸੱਦੇਗਾ, ਫਿਰ ਉਹ ਵੀ ਤੈਨੂੰ ਸੱਦਣਗੇ। ਇਸ ਤਰ੍ਹਾਂ ਕਹਿੰਦਾ, ਜਦੋਂ ਤੂੰ ਨਿਆਉਂਦਾ ਕਰੇ ਤੇ ਆਪ ਤੋਂ ਥੱਲਿਆਂ ਨੂੰ, ਮਾੜਿਆਂ ਨੂੰ ਕਰ, ਜਿਹਦੇ ਘਰ ਰੋਟੀ ਵੀ ਨਹੀਂ ਇੱਕ ਟਾਈਮ ਦੀ ਪੱਕਦੀ। ਹਾਲੇਲੂਇਆ। ਜਦੋਂ ਆਪਾਂ ਉਹਨਾਂ ਦਾ ਭਲਾ ਕਰਦੇ ਹਾਂ, ਸੱਚਮੁੱਚ ਪਰਮੇਸ਼ਰ ਆਪਾਂ ਨੂੰ ਦੂਣਾ ਕਰਕੇ ਦਿੰਦਾ ਵਾ। ਹਾਲੇਲੂਇਆ।